ਸਹੂਲਤ ਘੱਟ ਆ ਉਹਦੇ ਵਿੱਚ।
ਇਹ ਪਹਿਲੀ ਗੇਮ ਹੈ ਜਿਹੜੀ ਤੁਹਾਨੂੰ ਲਾਈਵ ਦਿਖਾ ਰਹੇ ਹਾਂ ਅਸੀਂ। ਨਹੀਂ ਇੱਦਾਂ ਦੀਆਂ ਖੇਡਾਂ ਅੱਜ ਕੱਲ੍ਹ ਮੋਬਾਈਲਾਂ 'ਚ ਊਂ ਰਹਿ ਗਈਆਂ ਦੂਜੀਆਂ ਗੇਮ ਤੌਰ 'ਤੇ, ਅਤੇ ਗਰਾਊਂਡ ਲੈਵਲ 'ਤੇ ਬਹੁਤ ਘੱਟ ਖੇਡੀ ਜਾਂਦੀ ਹੈ ਇਹ।
ਹਰ ਗਲੀ ਹਰ ਮੋੜ ਲੱਗੇ ਪਏ ਆ ਬਿੱਲ ਬੋਰਡ,
ਅਸੀਂ ਤਾਂ ਇਹੀ ਕਹਿੰਦੇ ਜੇ ਟਾਈਮ ਮਿਲਦਾ ਤਾਂ ਆਪਦਾ ਘੜੀ ਦੋ ਘੜੀ ਇੱਦਾਂ ਖੇਡਾਂ ਜ਼ਰੂਰ ਖੇਡੋ,
ਤੇਰੇ ਜੱਟ ਦਾ ਨੀ ਤੋੜ। ਨਾਲੇ ਪਤਾ ਲੱਗ ਜਾਂਦਾ ਦਿਮਾਗ ਕਿੱਥੇ ਕਿੱਥੇ ਫਿਰਦਾ।
ਨਾਲੇ ਦਿਮਾਗ ਦਾ ਪਤਾ ਲੱਗਦਾ ਕਿੱਥੇ ਕੁ ਫਿਰਦਾ।
ਨਾਲੇ
ਹਾਂ, ਲਪੇਟਤਾ ਬਈ ਇੱਕ ਤਾਂ।
ਖੁੱਲੀ ਥਾਪੀ ਮਾਰ ਤਾਂ ਆ ਮੇਰਾ ਨਾਮ ਮੇਰਾ ਨਾਮ ਆ।
ਹਾਏ ਮੁੰਡਾ ਸਿੱਧੂ ਮੂਸੇਵਾਲੇ ਦਾ ਫੈਨ ਲੱਗਦਾ ਮੁੰਡਾ ਜਿਹੜਾ ਲਪੇਟੀ ਦਰਿਆ ਦਾ ਕੰਮ। ਤੇ ਦੇਖਦੇ ਹਾਂ ਹੁਣ ਕੀ ਬਣਦਾ ਹੈ। ਚਾਲ ਚੱਲ ਚੁੱਕਿਆ ਹੈ ਚੋਬਰ।
ਇਹ ਸਾਡੀ ਬੀਟੀ ਤੇ ਲਿਖਿਆ ਆਣ ਮਿਲੋ ਸੱਜਣਾ।
ਇਹ ਆ ਜਿਹੜੀ ਪਲੇਅਰ ਆ ਦੋਵੇਂ ਖੇਡ ਰਹੇ ਆ ਜੀ।
ਰੌਂਡੀ ਪਲੇਅਰ ਆ ਇਹ ਜਿਹੜੇ। ਹੂੰ, ਹੂੰ, ਹੂੰ।
ਹਰ ਗਲੀ ਹਰ ਮੋੜ।
ਲਪੇਟਤੀਆਂ ਤਿੰਨ ਤਿੰਨ, ਲਪੇਟਤੀਆਂ ਤਿੰਨ ਤਿੰਨ, ਇੱਧਰ ਦੋ ਲਪੇਟੀਆਂ।
ਲੱਗੇ ਪਏ ਆ ਬਿੱਲ ਬੋਰਡ।
ਜਾਂ ਦੋ ਹੈ ਜਾਂ ਤਿੰਨ ਹੈ। ਹੂੰ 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 ਹੂੰ।
ਇਹ ਮੁੰਡਾ ਮੈਨੂੰ ਲੱਗਦਾ ਹੈ, ਇਹ ਮੁੰਡਾ ਤਾਂ ਸਨਿੱਚਰ ਹੈ ਜੀ।
ਖੱਟੂ ਆ ਵਾ।
ਸ਼ੱਕਰ ਪਾਰਾ ਮਾਂ ਦਾ ਸ਼ੱਕਰ ਪਾਰਾ।
ਚੱਲ ਬੋਲੇ।
ਛੱਡ ਦਿਆ ਕਰ ਹੱਥ, ਹੱਥ ਵੀ ਛੱਡਿਆ ਕਰੋ ਯਾਰ,
ਛੱਡ ਤੇ ਉਸਤਾਦ ਜੀ, ਛੱਡ ਤੇ।
ਪਤਾ ਲੱਗੇ ਵੀ ਗੇਮ ਕਿੱਥੇ ਚੱਲ ਰਹੀ ਹੈ। ਜੇ ਕੋਈ ਰੌਂਡੀ ਕਰਦਾ ਬਾਈ ਕਮੈਂਟ ਕਰਕੇ ਜ਼ਰੂਰ ਦੱਸੋ ਵੀ ਆਹ ਬੰਦੇ ਨੇ ਰਾਉਂਡ ਰੌਂਡੀ ਕੀਤੀ ਹੈ, ਗਲਤ ਚੱਲਿਆ ਜਾਂ ਗਲਤ ਉਹ ਕੀਤਾ।
ਰੋਡੀ ਕਰੀਏ।
ਤੇ ਕਿੱਥੋਂ ਕਿੱਥੋਂ ਤੁਸੀਂ ਦੇਖ ਰਹੇ ਹੋ, ਕੌਣ ਕੌਣ ਖੇਡਦਾ ਰਿਹਾ ਬਚਪਨ 'ਚ, ਤੇ ਬਚਪਨ ਦੀਆਂ ਯਾਦਾਂ ਜਿਹੜੀਆਂ ਤਾਜ਼ਾ ਕੀਤੀਆਂ ਜਾ ਰਹੀਆਂ।
ਦੇਖੀਏ, ਇੱਕ ਤਾਂ ਦੇਣੀ ਪਊ।
ਇਹ ਗੇਮਾਂ ਉਦੋਂ ਹੁੰਦੀਆਂ ਸੀ ਜਦੋਂ ਮੋਬਾਇਲ ਨਹੀਂ ਹੁੰਦੇ ਸੀ, ਲੋਕਾਂ ਕੋਲ ਟਾਈਮ ਹੁੰਦਾ ਸੀ, ਬਿਜੀ ਨਹੀਂ ਹੁੰਦੇ ਸੀ ਲੋਕ। ਅਤੇ ਅੱਜ ਕੱਲ੍ਹ ਤਾਂ ਟਾਈਮ ਵੀ ਹੈ ਨਹੀਂ ਕਿਸੇ ਕੋਲ ਅਤੇ ਬਿਜੀ ਬਹੁਤ ਆ।
ਚਾਰ ਕਰਤੀਆਂ ਆਪਾਂ।
ਇਕੱਲੇ ਇਕੱਲੇ ਮੋਬਾਈਲਾਂ 'ਚ ਜ਼ਰੂਰ ਖੇਡਦੇ ਆ, ਪਰ ਗਰਾਊਂਡ ਲੈਵਲ 'ਤੇ ਇੱਦਾਂ ਅੱਖਾਂ 'ਚ ਅੱਖਾਂ ਪਾ ਕੇ ਖੇਡਣਾ ਬਹੁਤ ਔਖਾ ਹੈ। ਸੋ ਇੱਦਾਂ ਦੀਆਂ ਖੇਡਾਂ ਜ਼ਰੂਰ ਖੇਡਿਆ ਕਰੋ।
ਹੂੰ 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 ਹੂੰ।
ਦੇਖਦੇ ਹਾਂ ਕੀ ਬਣਦਾ। ਲਓ ਜੀ, ਬਹੁਤ ਸੋਹਣੀ ਚਾਲ ਚੱਲੀ ਹੈ ਭੁੱਲਰ ਸਾਹਿਬ।
ਗੁਰਦੀਪ ਸਿੰਘ ਭੁੱਲਰ ਨੇ।
ਅਤੇ ਲਓ ਜੀ, ਪਿੱਛੇ ਹਟਦੇ ਹੋਏ ਆਪਣੇ ਕਦਮ ਆ ਜਿਹੜੇ ਪਿੱਛੇ ਹਟਾ ਰਹੇ ਆ। ਹਾਂ, ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ ਚਾਲ ਚੱਲੀ ਹੈ ਜੀ, ਬਹੁਤ ਵਧੀਆ ਚਾਲ ਚੱਲੀ ਹੈ। ਨਾ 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 ਨਾ, ਆਹ ਲਿਜਾਣੀ ਸੀ ਤੂੰ ਇੱਧਰ ਗਾਹਾਂ, ਘੇਰ ਲਈ ਜਾਵਾਂ ਉਹ।
ਗਲਤ ਚੱਲ। ਹਾਂ, ਇਹ ਉਧਰ ਲੈ ਜਾਣੀ ਸੀ। ਮੇਰੀ ਵਾਰੀ ਹੋਈ ਹੁਣ।
ਹੂੰ ਮਸਾਂ ਘੇਰਾ ਪਿਆ ਸੀ ਮਸਾਂ।
ਉੱਥੇ ਤੁਰੀ ਫਿਰਦਾ ਨੂੰ ਮੈਂ, ਉੱਥੇ ਤੁਰੀ ਫਿਰਦਾ ਤਾਂ।
ਇੱਥੇ ਕਰਦੇ ਵਿਚਾਲੇ, ਇੱਧਰ ਕਰ।
ਵੈਰੀ ਗੁੱਡ ਦੀ ਲਾਲਟਨ।
ਜਾ ਤੇਰੇ,
ਗਲਤ ਹੋਏ ਕੰਮ, ਸਹੀ ਕਰਕੇ ਮੁੰਡਾ ਚਾਲ ਖੇਡ ਗਿਆ ਭੈੜੀ।
ਬਹੁਤ ਵਧੀਆ, ਬਹੁਤ ਵਧੀਆ।
ਫਸ ਗਈ ਸੀ ਉੱਥੇ।
ਨਹੀਂ ਫਸੀ ਸੀ।
ਕਿਉਂ ਤੂੰ ਇੱਥੇ ਲੈ ਜਾਂਦਾ, ਮੈਂ ਮੈਂ ਕਿੱਧਰ ਲਿਆਂਦਾ? ਇੱਥੇ ਤਾਂ ਪਈ ਸੀ।
ਬਸ ਫੇਰ ਠੀਕ ਹੈ, ਫੇਰ ਗਾਂ ਦੇ ਕਿਹੜਾ ਕਵਾ ਦੂਗਾ।
ਲਾ ਦੇ ਫਿਰ ਉੱਥੇ ਹੀ।
ਦੱਸਣਾ ਨਹੀਂ ਕੁਛ ਫੌਜੀ,
ਇਹਦਾ ਮੈਂ ਦੱਸਦਾ,
ਜੇ ਦੱਸਦਾ ਤੂੰ ਕੰਮ ਗਲਤ ਹੋ ਜੂ।
ਨਹੀਂ ਬੰਦਾ
ਚੱਲ ਬਈ
ਸਹੀ।
ਕਈ ਬੰਦੇ ਦੇਖ ਰਹੇ ਗੇਮ, ਆਪਾਂ ਕੁਛ ਦੱਸਦੇ ਨਹੀਂ ਕਿਸੇ ਨੂੰ। ਬਹੁਤ ਸੋਹਣਾ ਖੇਡ ਰਹੇ ਹੋ। ਕਮੈਂਟ ਕਰਕੇ ਜ਼ਰੂਰ ਦੱਸੋ ਵੀ ਕੌਣ ਕੌਣ ਇੱਦਾਂ ਖੇਡਿਆ ਤੇ ਜਾਂ ਹੁਣ ਵੀ ਖੇਡਦੇ ਹੋ ਟਾਈਮ ਪਾਸ ਲਈ ਜਾਂ ਕਿਵੇਂ ਵੀ। ਤੇ ਅੱਜ ਅਸੀਂ ਜਿਹੜੇ
ਅੱਜ ਇਹ ਸਪੈਸ਼ਲ ਟੂਰਨਾਮੈਂਟ ਹੋਇਆ ਤੇ ਇਕੱਠ ਨਹੀਂ ਕਰਦੇ ਸੀ ਇਹਦੇ 'ਚ,
ਸਪੈਸ਼ਲ ਟੂਰਨਾਮੈਂਟ ਕੀਤਾ ਜਾ ਰਿਹਾ, ਇਹ ਹੈਗਾ ਆਪਣਾ ਟੂਰਨਾਮੈਂਟ ਸਪੈਸ਼ਲ ਰੇਹ ਦੇ ਲਈ।
ਚੱਲ
ਜਿਹੜਾ ਹਾਰ ਗਿਆ ਉਹਨੇ ਰੇਹ ਪਾਉਣੀ ਹੈ, ਜਿਹੜਾ ਜਿੱਤ ਗਿਆ ਉਹਨੇ ਸੌਣਾ।
ਇਕੱਠ ਨਹੀਂ ਕਰਦੇ ਸੀ ਇਹਦੇ 'ਚ।
ਚੱਲ
ਸੈਂਟਰ 'ਚ ਰੱਖ, ਸੈਂਟਰ 'ਚ ਇੱਥੇ।
ਚੱਲ।
ਹਰ ਗਲੀ ਹਰ ਮੋੜ ਲੱਗੇ ਪਏ ਆ ਬਿੱਲ ਬੋਰਡ।
ਲਓ, ਜਿਹੜਾ ਹਾਰ ਗਿਆ ਇਹਦੇ 'ਚੋਂ ਮੇਰੇ ਨਾਲ ਖੇਡੂਗਾ। ਮੈਂ ਮੈਨੂੰ ਬਾਈ ਮਿਲ ਚੁੱਕੀ ਹੈ, ਮੈਂ ਸਿੱਧਾ ਫਾਈਨਲ 'ਚ ਹਾਂ। ਤੇ ਇਹਨਾਂ ਨੇ ਹਜੇ ਇੱਕ ਗੇਮ ਗੇਮ ਲਾਉਣੀ ਹੈ। ਦੋ ਗੇਮਾਂ ਇਹਨਾਂ ਦੀ ਲੱਗਣਗੀਆਂ। ਜਿਹੜਾ ਦੋ ਮੈਚ ਜਿੱਤ ਗਿਆ, ਜੇ ਬਰਾਬਰ ਰਹੇ ਫਿਰ ਤਿੰਨ ਮੈਚ ਹੋਣਗੇ, ਤੇ ਨਹੀਂ ਦੋ ਮੈਚਾਂ 'ਚ ਮੈਚ ਸਮਾਪਤ ਹੋ ਜਾਣਗੇ। ਤੇ ਤੁਹਾਨੂੰ ਇਹ ਗੇਮ ਕਿਵੇਂ ਲੱਗੀ? ਕੌਣ ਕੌਣ ਇੱਦਾਂ ਖੇਡਦਾ ਰਿਹਾ? ਬਾਰਾਂ ਬੀਟੀ, ਬਾਰਾਂ ਬੀਟੀ ਕਹਿੰਦੇ, ਕੀ ਕਹਿੰਦੇ ਨੇ, ਚੌਕਸ ਵੀ ਕਹਿੰਦੇ ਕਿ ਹੋਰ ਹੁੰਦਾ ਉਹ
ਹੂੰ।
ਕੀ ਕੁਛ ਕਹਿੰਦੇ ਇਹਨਾਂ ਨੂੰ?